Rozana Spokesman ਦੇਖ ਰਹੇ ਹੋ ਤੁਸੀਂ। ਤਾਂ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੌਸਮ ਵਿਭਾਗ ਦੀ ਭਵਿੱਖਬਾਣੀ ਹੈ ਕਿ ਇਸ ਵਾਰ ਕੜਾਕੇ ਦੀ ਠੰਡ ਸਾਲ ਦੇ ਅਖੀਰ ਦੇ ਵਿੱਚ ਪੈ ਸਕਦੀ ਹੈ। ਲਾ ਨੀਨਾ ਦੀ ਪਚਵੰਜਾ ਫੀਸਦ ਬਦਲਣ ਦੀ ਸੰਭਾਵਨਾ ਹੈ। ਦੇਸ਼ ਦਾ ਤਾਪਮਾਨ ਦੱਸਦੇ ਚੱਲਦੇ ਜੋ ਸੰਭਾਵਿਤ ਤੌਰ ਤੇ ਰਹਿੰਦਾ ਉਸ ਤੋਂ ਤਿੰਨ ਡਿਗਰੀ ਹੇਠਾਂ ਆ ਸਕਦਾ ਹੈ। ਤਾਂ ਲਾ ਨੀਨਾ ਕੀ ਹੈ, ਇਸ ਦੇ ਬਾਰੇ ਤੁਹਾਨੂੰ ਵਿਸਤਾਰ ਚ ਦੱਸਾਂਗੇ। ਲਾ ਨੀਨਾ ਇੱਕ ਪੈਟਰਨ ਹੈ ਮੌਸਮ ਦਾ। ਇਸ ਦੇ ਪੂਰੀ ਦੁਨੀਆ ਦਾ ਮੌਸਮ ਜਿਹੜਾ ਆ ਉਹ ਨਿਰਭਰ ਕਰਦਾ ਆ। ਪ੍ਰਸ਼ਾਂਤ ਮਹਾਸਾਗਰ ਤੋਂ ਲਾ ਨੀਨਾ ਉੱਠਦਾ ਆ ਔਰ ਭਾਰਤ ਵੱਲ ਨੂੰ ਜਦੋਂ ਰੁਖ ਕਰੇਗਾ ਤਾਂ ਇਹ ਕਿਹਾ ਜਾ ਰਿਹਾ ਕਿ ਇਸ ਵਾਰ ਠੰਡੀਆਂ ਹਵਾਵਾਂ ਤੇਜ਼ ਹੋ ਸਕਦੀਆਂ। ਲਾ ਨੀਨਾ ਨੂੰ ਇੱਕ ਤਰੀਕੇ ਦਾ ਸੀ ਸਰਦੀ ਦੇ ਵਿੱਚ ਆਉਣ ਵਾਲਾ ਠੰਡੀਆਂ ਹਵਾਵਾਂ ਦਾ ਤੂਫਾਨ ਵੀ ਕਹਿ ਸਕਦੇ ਆ ਸਰਲ ਭਾਸ਼ਾ ਦੇ ਵਿੱਚ। ਤਾਂ ਜਦੋਂ ਇਹ ਉੱਤਰੀ ਭਾਰਤ ਵੱਲ ਆਏਗਾ ਤਾਂ ਫਿਰ ਉੱਤਰੀ ਭਾਰਤ ਦੇ ਵਿੱਚ ਕੜਾਕੇ ਦੀ ਠੰਡ ਜਿਹੜੀ ਹੈ ਉਹ ਨਜ਼ਰ ਆਵੇਗੀ ਔਰ ਇਸ ਵਾਰ ਪਿਛਲੇ ਨਾਲੋਂ ਵੱਧ, ਜਿਹੜੇ ਦੋ ਸਾਲਾਂ ਦੀ ਜੇਕਰ ਗੱਲ ਗੱਲ ਕਰੀਏ ਤਾਂ ਉਹਨਾਂ ਤੋਂ ਵੱਧ ਠੰਡ ਪੈਣ ਦੇ ਅਸਾਰ ਨੇ, ਕੜਾਕੇ ਦੀ ਠੰਡ ਪੈਣ ਦੇ ਅਸਾਰ ਨੇ, ਰਿਕਾਰਡ ਟੁੱਟ ਸਕਦੇ ਨੇ। ਲਾ ਨੀਨਾ ਸਰਗਰਮ ਪੰਜ ਸੱਤ ਸਾਲਾਂ 'ਚ ਦੋ ਜਾਂ ਤਿੰਨ ਵਾਰ ਹੁੰਦੀ ਹੈ। ਤਾਂ ਇਸ ਕਰਕੇ ਲਾ ਨੀਨਾ ਦਾ ਜ਼ਿਕਰ ਜੇਕਰ ਮੈਂ ਆਸਾਨ ਭਾਸ਼ਾ 'ਚ ਕਰਾਂ ਤਾਂ ਪ੍ਰਸ਼ਾਂਤ ਮਹਾਸਾਗਰ ਤੋਂ ਉੱਠਿਆ ਇੱਕ ਮੌਸਮ ਦਾ ਪੈਟਰਨ ਹੈ ਔਰ ਪੂਰੀ ਦੁਨੀਆ ਦਾ ਮੌਸਮ ਲਾ ਨੀਨਾ ਤੇ ਨਿਰਭਰ ਕਰਦਾ। ਜਦੋਂ ਇਹ ਉੱਠਦਾ ਆ ਤਾਂ ਅੜਤਾਲੀ ਤੋਂ ਬਹੱਤਰ ਘੰਟੇ ਚ ਮੀਂਹ ਪੈਣ ਦੀ ਸੰਭਾਵਨਾ ਵੀ ਜਿਹੜੀ ਹੈ ਦੱਸਿਆ ਜਾ ਰਿਹਾ ਹੈ ਔਰ ਤਿੰਨ ਦਿਨਾਂ ਲਈ ਔਰੰਜ ਤੇ ਯੈਲੋ ਅਲਰਟ ਹੈ। ਵਿੱਚ ਵਿਚਾਲੇ ਅਸੀਂ ਮੌਸਮ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਮੌਸਮ ਜਿਹੜਾ ਅਗਰ ਗੱਲ ਕਰੀਏ ਪੰਜਾਬ 'ਚ ਕੜਾਕੇ ਦੀ ਠੰਡ ਜਿਹੜੀ ਹੈ ਉਹ ਪੈ ਸਕਦੀ ਹੈ, ਇਹ ਭਵਿੱਖਬਾਣੀ ਮੌਸਮ ਵਿਭਾਗ ਦੀ ਹੈ। ਔਰ ਲਾ ਨੀਨਾ ਜੇਕਰ ਐਕਟਿਵ ਹੁੰਦਾ, ਸਰਗਰਮ ਹੁੰਦਾ ਤਾਂ ਫਿਰ ਠੰਡੀਆਂ ਹਵਾਵਾਂ ਜਿਹੜੀ ਕਹਿ ਲਈ ਅਸੀਂ ਪ੍ਰਸ਼ਾਂਤ ਮਹਾਸਾਗਰ ਤੋਂ ਉੱਠ ਕੇ ਆਸਟ੍ਰੇਲੀਆ ਤੋਂ ਹੁੰਦੀ ਸਿੱਧਾ ਉੱਤਰੀ ਭਾਰਤ ਤੇ ਜਿਹੜਾ ਵਾਰ ਕਰੇਗੀ, ਜਿਸ ਤੋਂ ਬਾਅਦ ਪੰਜਾਬ 'ਚ ਤਿੰਨ ਡਿਗਰੀ ਸੈਲਸੀਅਸ ਤਾਪਮਾਨ ਘਟਣ ਦੇ ਆਸਾਰ ਦੱਸੇ ਜਾ ਰਹੇ ਨੇ। ਤਾਂ ਜਿਸ ਤਰੀਕੇ ਨਾਲ ਇੱਕ ਹੋਰ ਇਸ 'ਚ ਅਪਡੇਟ ਦੇ ਦਈਏ ਕਿ ਇਸ ਮਹੀਨੇ ਵੀ ਪੰਜਾਬ 'ਚ ਭਾਰੀ ਮੀਂਹ ਪੈਣ ਦੇ ਆਸਾਰ ਨੇ ਔਰ ਅਕਤੂਬਰ ਦੇ ਵਿੱਚ ਵੀ ਭਾਰੀ ਮੀਂਹ ਪੈਣ ਦੇ ਆਸਾਰ ਨੇ। ਔਰ ਜੇਕਰ ਲਾ ਨੀਨਾ ਦੀ ਗੱਲ ਕਰੀਏ ਤਾਂ ਜੇਕਰ ਉਹ ਸਰਗਰਮ ਹੁੰਦੀ ਹੈ ਤਾਂ ਅਕਤੂਬਰ ਦੇ ਅਖੀਰ ਤੋਂ ਠੰਡ ਦਾ ਅਸਰ ਦੇਖਣ ਨੂੰ ਮਿਲ ਸਕਦਾ ਆ। ਤਾਂ ਫਿਰ ਕਿਤੇ ਨਾ ਕਿਤੇ ਠੰਡ ਜਿਹੜੀ ਹੈ ਇਸ ਵਕਤ ਉਹਨਾਂ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਜਿਸ ਤਰੀਕੇ ਦੇ ਨਾਲ ਧੁੰਦ ਦੀ ਜੇਕਰ ਗੱਲ ਕਰੀਏ ਜਾਂ ਫਿਰ ਮੀਂਹ ਦੀ ਗੱਲ ਕਰੀਏ ਤਾਂ ਬਹੁਤ ਜਿਹੜਾ ਹੋ ਸਕਦਾ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਾ ਨੀਨਾ ਦੇ ਐਕਟਿਵ ਹੋਣ ਨਾਲ ਠੰਡ ਜਿਹੜੀ ਆ ਉਹ ਇਸ ਸਾਲ ਵੱਧ ਨਜ਼ਰ ਆਵੇਗੀ ਔਰ ਮੌਸਮ ਵਿਭਾਗ ਦੀ ਇਹ ਭਵਿੱਖਬਾਣੀ ਹੈ। ਤਾਂ ਇਸ ਵਕਤ ਦੀ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਾ ਨੀਨਾ ਐਕਟਿਵ ਹੋਣ ਨਾਲ ਪੂਰੇ ਪੰਜਾਬ, ਉੱਤਰੀ ਭਾਰਤ ਦੇ ਵਿੱਚ ਇਸ ਵਾਰ ਠੰਡ ਦੇ ਰਿਕਾਰਡ ਟੁੱਟਣ।